Hello everyone, good morning. ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਫਿਰ ਕਰੀਏ ਸ਼ੁਰੂਆਤ ਅੱਜ ਦੇ ਦਿਨ ਦੀ। ਕੱਲ ਸੀ ਸੰਡੇ ਤੇ ਕੱਲ ਮੈਂ ਵਲੌਗਿੰਗ ਨਹੀਂ ਕੀਤੀ ਹੈਗੀ ਕਿਉਂਕਿ ਮੇਰਾ ਮਨ ਨਹੀਂ ਬਿਲਕੁਲ ਵੀ ਕੀਤਾ। ਸੰਡੇ ਨੂੰ ਬੱਚੇ ਘਰ ਹੁੰਦੇ ਨੇ, ਫਿਰ ਬਸ ਕਿਚ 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 ਹੋਈ ਜਾਂਦੀ ਆ ਸਾਰਾ ਦਿਨ, ਤੇ ਬੱਚਿਆਂ ਦੇ ਨਾਲ ਹੀ ਬਸ ਸਾਰਾ ਦਿਨ ਲੰਘ ਗਿਆ। ਤੇ ਕੱਲ ਤਾਂ ਸਾਨੂੰ ਦਿਨ ਵੀ ਨਹੀਂ ਪਤਾ ਲੱਗਿਆ ਕਿਵੇਂ ਲੰਘ ਗਿਆ। ਬੈਠੇ ਬੈਠੇ ਜਿੱਥੇ ਅਸੀਂ ਮਾਰਨਿੰਗ ਤੋਂ ਬ੍ਰੇਕਫਾਸਟ ਕਰਕੇ ਜਿੱਥੇ ਮੈਂ ਬੈਠ ਗਈ, ਉੱਥੇ ਬੈਠੇ ਬੈਠੇ ਸਾਨੂੰ ਤਿੰਨ ਵੱਜ ਗਏ। ਚਰਨ ਚਾਹ ਦਾ ਟਾਈਮ ਹੋ ਗਿਆ ਤੇ ਬੱਚਿਆਂ ਨੂੰ ਸਟੱਡੀ ਕਰਵਾਈ। ਔਰ ਸੋ ਅੱਜ ਗਏ ਨੇ ਸਕੂਲ ਫਾਈਨਲੀ, ਵਨ ਵੀਕ ਆਰਾਮਦਾਇਕ ਆ ਹੁਣ, ਤੇ ਤਿੰਨ ਵਜੇ ਆਇਆ ਕਰਨਗੇ। ਸੋ ਚਲੋ ਜੀ, ਮੈਂ ਹੋ ਗਈ ਰੈਡੀ ਤੇ ਚੱਲੀਏ ਹੁਣ ਆਪਾਂ ਨੀਚੇ। ਨੀਚੇ ਜਾ ਕੇ ਦੇਖੀਏ ਆਪਣੇ ਕੰਮਕਾਰ। ਨੀਚੇ ਆ ਕੇ ਆਪਾਂ ਲੈ ਕੇ ਬਹਿ ਗਏ ਹਾਂ ਕੱਪੜਿਆਂ ਦਾ ਭੰਡਾਰ, ਤੇ ਕਿਉਂਕਿ ਅੱਜ ਆਪਾਂ ਸ਼ਿੰਦਰਪਾਲ ਦੇ ਸਾਰੇ ਕੱਪੜੇ ਸੈੱਟ ਕਰਕੇ ਤੇ ਲਗਾਉਣੇ ਆ, ਮਤਲਬ ਪਾਰਸਲ ਲਈ ਭੇਜਣੇ ਆ ਉਹਦੇ। ਔਰ ਤਾਂ ਕਰਕੇ ਫਿਰ ਮੈਂ ਕਿਹਾ ਸਾਰੇ ਸੈੱਟ ਕਰੀਏ ਇੱਕ ਵਾਰ ਤੇ ਉਹਨੂੰ ਸਾਰੀਆਂ ਪਿੱਕ ਪਾ ਦਈਏ, ਕਿਉਂਕਿ ਸਮ ਟਾਈਮ ਇਹ ਹੁੰਦਾ ਕਿ ਪਾਰਸਲ ਦੇ ਵਿੱਚੋਂ ਕੋਈ ਚੀਜ਼ ਮਿਸ ਨਾ ਹੋ ਜਾਵੇ। ਤੇ ਸਾਰੇ ਹੁਣ ਮੈਂ ਕਰ ਰਹੀ ਹਾਂ ਸੈੱਟ, ਸ਼ਰਟ, ਟੀ-ਸ਼ਰਟ ਸਾਰਿਆਂ ਦੀ ਅੱਛੀ ਤਰ੍ਹਾਂ ਪੈਕਿੰਗ ਕਰਕੇ ਉਸ ਤੋਂ ਬਾਅਦ ਉਹਨੂੰ ਪਿੱਕ ਭੇਜ ਦਿੰਦੇ ਆ, then free ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ, ਗਿੱਲ ਫਰਨੀਚਰ ਹਾਊਸ ਪਿੰਡ ਸੰਗੋਵਾਲ ਤੋਂ ਇੱਕ ਵਾਰ ਫੇਰ ਤੁਹਾਡੇ ਲਈ ਲੈ ਕੇ ਆਏ ਆ ਬਹੁਤ ਹੀ ਵਧੀਆ ਆਫਰ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਬਜਾਜ ਫਾਈਨਾਂਸ ਦੀ ਆਫਰ ਆਪਣੇ ਕੋਲ ਅਵੇਲੇਬਲ ਹੈ, ਜੋ ਕਿ ਸੌ ਕਿਲੋਮੀਟਰ ਦੇ ਅੰਦਰ ਅੰਦਰ ਜੋ ਵੀ ਪਿੰਡ ਸ਼ਹਿਰ ਤੁਹਾਡਾ ਪੈਂਦਾ ਹੈ, ਉੱਥੋਂ ਤੁਸੀਂ ਬਜਾਜ ਫਾਈਨਾਂਸ ਕਰਵਾ ਸਕਦੇ ਹੋ, ਜਿਨ੍ਹਾਂ ਜਿਨ੍ਹਾਂ ਕਸਟਮਰ ਦੇ ਬਜਾਜ ਕਾਰਡ ਅਵੇਲੇਬਲ ਨੇ।
ਹੂੰ ਉਹਦੇ ਤੱਕ ਆਹ ਗੱਲ ਲੈ ਕੇ ਆਉਣੀ।
ਹਾਂ,
ਉਰੇ ਰੁਕ ਜੀ, ਉਦੋਂ ਬਾਅਦ ਹੋ ਉੱਥੋਂ ਆਏਂਗੇ ਆਏ।
ਹੈਲੋ, ਹੋ ਗਿਆ ਚੈੱਕ? ਚੱਲਦਾ ਡੱਡ ਤਾਂ ਨਹੀਂ ਵਾਲਾ ਜਿਹਦਾ ਖਿੱਚ ਕੇ ਰੱਖਣਾ ਪਊ।
ਚੱਲ
ਹਾਂ, ਸਤਿ ਸ਼੍ਰੀ ਅਕਾਲ ਜੀ, ਗਿੱਲ ਫਰਨੀਚਰ ਹਾਊਸ ਸੰਗੋਵਾਲ ਤੋਂ ਇੱਕ ਫੇਰ ਤੁਹਾਡੇ ਲਈ ਹਾਜ਼ਰ ਹਾਂ ਬਹੁਤ ਹੀ ਵਧੀਆ ਆਫਰ ਲੈ ਕੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਸਾਡੇ ਕੋਲ ਬਜਾਜ ਫਾਈਨਾਂਸ ਦਾ ਜਿਹੜਾ ਹੈਗਾ ਇਹ ਫਾਈਨਾਂਸ ਅਵੇਲੇਬਲ ਹੈ, ਤੇ ਜਿਹਦੇ ਵਿੱਚ ਤੁਸੀਂ ਸੌ ਕਿਲੋਮੀਟਰ ਦੇ ਅੰਦਰ ਅੰਦਰ ਕੋਈ ਵੀ ਪਿੰਡ ਜਾਂ ਸ਼ਹਿਰ ਪੈਂਦਾ, ਤੁਸੀਂ ਬਜਾਜ ਫਾਈਨਾਂਸ ਆਪਣਾ ਈਜ਼ੀਲੀ ਕਰਵਾ ਸਕਦੇ ਹੋ। ਨਾਲ ਦੇ ਪਿੰਡਾਂ ਦੇ ਵਿੱਚੋਂ ਤੁਸੀਂ ਆਪਣਾ ਬਜਾਜ ਕਾਰਡ ਜਿਨ੍ਹਾਂ ਕੋਲ ਅਵੇਲੇਬਲ ਹੈ, ਜਿਨ੍ਹਾਂ ਕੋਲ ਹੈਗਾ ਹੈ, ਤੁਸੀਂ ਆਪਣਾ ਜਿਹੜਾ ਫਾਈਨਾਂਸ ਹੈ ਉਹ ਈਜ਼ੀਲੀ ਕਰਵਾ ਸਕਦੇ ਹੋ ਝਟਪਟ।
ਜਿੰਨਾ ਬਜਾਜ।
ਕੀ ਕਹਿਣਾ ਸੀ?
ਔਰ ਅੱਜ ਦੀ ਜਿਹੜੀ ਆਫਰ ਹੈਗੀ ਆ ਬਜਾਜ ਫਾਈਨਾਂਸ ਦੀ, ਉਹ ਹੈਗੀ ਆ ਇਹ ਕਿ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਜਾਜ ਫਾਈਨਾਂਸ ਜਦੋਂ ਅਸੀਂ ਕਰਵਾਉਣ ਲੱਗਦੇ ਆ ਤਾਂ ਸਾਨੂੰ ਇੱਕ ਦਿਨ ਦਾ ਪ੍ਰੋਸੈਸ ਲੱਗ ਜਾਂਦਾ ਹੈ ਉਸ ਦੀ ਮੈਪਿੰਗ ਵਗੈਰਾ ਕਰਵਾਉਣ ਦੇ ਲਈ। ਪਰ ਹੁਣ ਸਾਡੇ ਕੋਲ ਕੁਝ ਸ਼ਹਿਰ ਇਦਾਂ ਦੇ ਐਡ ਹੋ ਚੁੱਕੇ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਆਪਣਾ ਜਿਹੜਾ ਬਜਾਜ ਫਾਈਨਾਂਸ ਆ ਉਹ ਝਟਪਟ ਕਰਵਾ ਸਕਦੇ ਹੋ। ਤੇ ਉਹ ਕਿਹੜੇ ਕਿਹੜੇ ਸ਼ਹਿਰ ਨੇ? ਉਹ ਹੈਗੇ ਨੇ ਜੀ ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ, ਕਪੂਰਥਲਾ, ਮਲੇਰਕੋਟਲਾ, ਨਾਭਾ, ਪਟਿਆਲਾ, ਰੋਪੜ ਔਰ ਸੰਗਰੂਰ। ਇਹਨਾਂ ਸ਼ਹਿਰਾਂ ਦੇ ਵਿੱਚੋਂ ਜਾਂ ਇਹਨਾਂ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚੋਂ ਜਿਨ੍ਹਾਂ ਜਿਨ੍ਹਾਂ ਕਸਟਮਰਾਂ ਕੋਲ ਬਜਾਜ ਬਜਾਜ ਕਾਰਡ ਪਹਿਲਾਂ ਤੋਂ ਹੀ ਹੈਗੇ ਨੇ, ਉਹ ਆਪਣਾ ਲੋਨ ਹੈ ਜਿਹੜਾ ਈਜ਼ੀਲੀ ਕਰਵਾ ਸਕਦੇ ਨੇ। ਇਹਨਾਂ ਸ਼ਹਿਰਾਂ ਤੋਂ ਬਿਨਾਂ ਵੀ ਅਸੀਂ ਹੋਰ ਵਾਲੇ ਜਿਹੜੇ ਸ਼ਹਿਰ ਨੇ ਉਹਨਾਂ ਨੂੰ ਐਡ ਕਰਦੇ ਹਾਂ ਜਲਦੀ ਤੋਂ ਹੀ ਜਲਦੀ, ਮੈਪਿੰਗ ਵਗੈਰਾ ਕਰਕੇ ਇਸ ਲਿਸਟ ਦੇ ਵਿੱਚ ਐਡ ਹੋ ਜਾਣਗੇ ਸਾਰੇ। ਔਰ ਇੱਥੇ ਇੱਕ ਸਪੈਸ਼ਲ ਦੱਸਣਾ ਚਾਹਾਂਗੇ ਕਿ ਜਿਹੜੇ ਵੀ ਵੀਡੀਓ ਦੇ ਉੱਪਰ ਪ੍ਰਾਈਸ ਚੱਲਦੇ ਹੁੰਦੇ ਨੇ ਉਹ ਸਾਰੇ ਕੈਸ਼ ਪ੍ਰਾਈਸ ਨੇ। ਸੋ ਜਿੰਨਾ ਵੀ ਸੌ ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਜਿੰਨਾ ਕਸਟਮਰ ਕੋਲ ਬਜਾਜ ਕਾਰਡ ਹੈ, ਉਹ ਈਜ਼ੀ ਆਪਣਾ ਫਾਈਨਾਂਸ ਕਰਵਾ ਸਕਦੇ। Thank you.
ਦਿਖਾ ਦਿੰਦੇ, ਡਰਾਮੇ ਵੀ ਕਰਨੇ ਪੈਂਦੇ ਆ ਲੋਕ।
ਹੈ ਚੱਲਣੇ ਪਏ। ਮੈਂ ਗਰਮੀ ਗਰਮੀ ਹੋ ਗਈ, ਤੂੰ ਪੱਖਾ ਪੁੱਖਾ ਨਾਲ ਰੱਖਿਆ ਕਰੋ, ਪਾਣੀ ਪਿਲਾਓ, ਆਵਾਜ਼ ਸੁੱਕ ਗਈ ਮੇਰੀ। ਤੁਸੀਂ ਇੰਨਾ ਦੇਖੋ, ਤੁਹਾਡੀ ਫ੍ਰੀ ਚ ਬਣਵਾਈ ਜਾਂਦੀ ਆ ਮੈਂ ਮੈਂ ਤਾਂ ਪੈਸੇ ਲੈਣੀ ਹੁੰਦੀ ਆ।
ਪੇਡ ਪ੍ਰਮੋਸ਼ਨ ਹੈ।
ਪੇਡ ਪ੍ਰਮੋਸ਼ਨ ਆ ਮੇਰੇ ਕੋਲ। ਹਾਂ, ਤੂੰ ਐ ਐ ਕਰਕੇ ਸਟਾਰਟ ਕਰ ਲੈਣਾ ਨਾ, ਆ ਗੁੱਠਾ ਐ ਖੜਾ ਕਰਿਆ ਕਰ ਵੀ ਓਕੇ, ਫਿਰ ਬੰਦਾ ਬੋਲਣਾ ਸਟਾਰਟ ਕਰਿਆ ਉਹਦਾ। ਸਤਿ ਸ਼੍ਰੀ ਅਕਾਲ ਜੀ, ਗਿੱਲ ਫਰਨੀਚਰ ਹਾਊਸ ਸੰਗੋਵਾਲ ਦੇ ਵਿੱਚ ਇੱਕ ਵਾਰ ਨਾ ਖੜ ਜਾ, ਕੀ ਹੋ ਗਿਆ ਇਹ? ਮੈਂ ਤਾਂ ਬਲੌਗ ਸ਼ੁਰੂ ਕਰ ਗਈ ਸੀ।
ਦੁਬਾਰਾ ਦੁਬਾਰਾ ਆ ਦੇਖ ਲਾ।
ਸਤਿ ਸ਼੍ਰੀ ਅਕਾਲ ਜੀ ਗਿੱਲ, ਖੜ ਜਾ ਦੋ ਮਿੰਟ। ਸਤਿ ਸ਼੍ਰੀ ਅਕਾਲ ਜੀ, ਗਿੱਲ ਫਰਨੀਚਰ ਹਾਊਸ ਸੰਗੋਵਾਲ, ਸੰਗੋਵਾਲ।
ਸੰਗਵਾਲੀਆ।
ਪਤਾ ਸੰਗੋਵਾਲ ਕਿੱਥੇ ਆ?
ਆਹੋ, ਖੜ ਜਾ। ਸਤਿ ਸ਼੍ਰੀ ਅਕਾਲ ਜੀ, ਅਸੀਂ ਗਿੱਲ ਫਰਨੀਚਰ ਹਾਊਸ ਪਿੰਡ ਸੰਗੋਵਾਲ ਤੋਂ। ਸੋ ਇੱਕ ਤੁਹਾਡੇ ਲਈ ਫੇਰ ਧਮਾਕੇਦਾਰ ਆਫਰ ਲੈ ਕੇ ਆਏ ਆ, ਜਿਹੜੀ ਕਿ ਹੈਗੀ ਆ ਸ਼ਿਪਿੰਗ ਦੇ ਰਿਗਾਰਡਿੰਗ।
ਉਹਨੇ ਰੱਟਾ ਲਾਉਣਾ
ਠੀਕ ਹੈ, ਕੀ ਕਰੂੰਗੀ ਮੈਂ? ਆਈ ਕਰੂੰਗੀ।
ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਅਸੀਂ ਗਿੱਲ ਫਰਨੀਚਰ ਹਾਊਸ ਸੰਗੋਵਾਲ ਤੋਂ ਅੱਜ ਇੱਕ ਵਾਰ ਫੇਰ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਧਮਾਕੇਦਾਰ ਆਫਰ, ਜਿਹੜੀ ਕਿ ਰਹੇਗੀ ਆਪਣੀ ਸ਼ਿਪਿੰਗ ਦੇ ਰਿਗਾਰਡਿੰਗ, ਜਿਸ ਦੇ ਵਿੱਚ ਅਗਰ ਤੁਸੀਂ ਚਾਲੀ ਹਜ਼ਾਰ ਦਾ ਫਰਨੀਚਰ ਪਰਚੇਸ ਕਰਦੇ ਹੋ ਤਾਂ ਸੱਠ ਤੋਂ ਸੱਤਰ ਜਾਂ ਅੱਸੀ ਕਿਲੋਮੀਟਰ ਤੱਕ ਦੀ ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਦਿੱਤੀ ਜਾਏਗੀ। ਔਰ ਇਸ ਤੋਂ ਬਿਨਾਂ ਅਗਰ ਤੁਸੀਂ ਸੱਠ ਹਜ਼ਾਰ ਦਾ ਜਿਹੜਾ ਫਰਨੀਚਰ ਹੈ ਪਰਚੇਸ ਕਰਦੇ ਹੋ ਤਾਂ ਉਸ ਦੀ ਸ਼ਿਪਿੰਗ ਆਪਣੇ ਪੂਰੇ ਪੰਜਾਬ ਦੇ ਵਿੱਚ ਬਿਲਕੁਲ ਹੀ ਫ੍ਰੀ ਰਹੇਗੀ।
ਔਰ then ਇਸ ਤੋਂ ਬਾਅਦ ਹਰਿਆਣਾ ਦੇ ਵਿੱਚ ਆਪਣੀ ਸ਼ਿਪਿੰਗ ਹੈਗੀ ਹੈ ਜਿਹੜੀ ਅਵੇਲੇਬਲ ਹੈ, ਬਟ ਉਹ ਪੇਡ ਰਹੇਗੀ। ਉਸ ਦੇ ਲਈ ਤੁਹਾਨੂੰ ਰੈਂਟ ਹੈ ਜਿਹੜਾ ਉਹ ਪੇ ਕਰਨਾ ਪਏਗਾ, ਜਿਹੜਾ ਕਿ ਬਹੁਤ ਹੀ ਘੱਟ ਰਹੇਗਾ। ਰੈਂਟ ਬਹੁਤ ਹੀ ਜ਼ਿਆਦਾ ਘੱਟ ਰਹੇਗਾ। ਇਸ ਦੇ ਲਈ ਤੁਸੀਂ ਸਾਡੇ ਵੀਡੀਓ ਦੇ ਉੱਪਰ ਚੱਲ ਰਹੇ ਨੰਬਰ ਨਾਲ ਕੰਟੈਕਟ ਕਰ ਸਕਦੇ ਹੋ ਤੇ ਰੈਂਟ ਵਗੈਰਾ ਸਾਰਾ ਤੁਹਾਨੂੰ ਦੱਸ ਦਿੱਤਾ ਜਾਏਗਾ। Then ਇਸ ਤੋਂ ਬਿਨਾ ਇੱਕ ਜਿਹੜੀ ਆਪਣੇ ਕੋਲ ਹਮੇਸ਼ਾ ਹੀ ਆਫਰ ਚੱਲਦੀ ਰਹਿੰਦੀ, ਉਹ ਹੈਗੀ ਆ ਬਜਾਜ ਫਾਈਨਾਂਸ ਦੀ। ਜਿਨ੍ਹਾਂ ਕਸਟਮਰਸ ਦੇ ਬਜਾਜ ਦੇ ਕਾਰਡ ਬਣੇ ਹੋਏ ਨੇ ਸੌ ਕਿਲੋਮੀਟਰ ਦੇ ਅੰਦਰ ਅੰਦਰ, ਉਹ ਵਾਲੇ ਕਸਟਮਰ ਇਸ ਆਫਰ ਦਾ ਬੈਨੀਫਿਟ ਲੈ ਸਕਦੇ ਨੇ ਤੇ ਆਪਣਾ ਜਿਹੜਾ ਜੋ ਵੀ ਤੁਸੀਂ ਫਰਨੀਚਰ ਪਰਚੇਸ ਕਰਨਾ ਚਾਹੁੰਦੇ ਹੋ, ਉਹਨੂੰ E M I ਤੇ ਫਾਈਨਾਂਸ ਕਰਵਾ ਸਕਦੇ ਹੋ।
ਜੋ ਵੀਡੀਓ ਤੇ ਰੇਟ ਆ।
ਵੀਡੀਓਜ਼ ਦੇ ਉੱਪਰ ਜੋ ਵੀ ਪ੍ਰਾਈਸ ਦਿੱਤੇ ਗਏ ਨੇ, ਉਹ ਸਾਰੇ ਕੈਸ਼ ਪ੍ਰਾਈਸ ਨੇ ਜੀ। ਸੋ ਜਲਦੀ ਤੋਂ ਜਲਦੀ ਇਹਨਾਂ ਆਫਰਾਂ ਦਾ ਲਓ ਬੈਨੀਫਿਟ ਤੇ ਕੰਟੈਕਟ ਕਰੋ ਸਾਡੇ ਸਕਰੀਨ ਤੇ ਚੱਲ ਰਹੇ ਨੰਬਰ ਦੇ ਨਾਲ। Thank you. Time ਕਿੰਨਾ ਹੋ ਗਿਆ ਭਾਈ?
ਫੇਰ ਕਹੇਂਗੀ ਕਿ ਉਹਨਾਂ ਨੂੰ ਚਾਹ ਦੇਣ ਕਿੱਡੀ ਦੂਰ ਜਾਣਾ ਪੈਂਦਾ।
ਆ
ਨਾ ਇੱਥੇ ਮੈਂ ਬਹਿ ਜਾ ਕਰਨਾ ਲੈ ਕੇ ਥਾਂ ਥੱਲੇ ਹੀ ਕੱਪ। ਮੈਂ ਕਹਿੰਦਾ ਕਹਿੰਦਾ ਆਹ ਚੱਕ ਲਓ ਭਾਈ, ਚਾਹ ਲੈ ਜਾਓ।
ਢਾਈ ਵੱਜ ਗਏ ਤੇ ਇਹਨਾਂ ਦੀ ਡਿਸਕਸ਼ਨ ਹੋ ਰਹੀ ਹੈ। ਕਹਿੰਦੇ ਚਾਹ ਧਰਨ ਦੇ ਲਈ ਕਿੰਨੀ ਦੂਰ ਜਾਣਾ ਪੈਂਦਾ ਕਿਚਨ ਦੇ ਵਿੱਚ। ਫਿਰ ਇਹ ਕਹਿੰਦੀ ਵੀ ਕਿਚਨ ਉਰੀ ਲੈ ਆਉਣੀ ਆ ਮੈਂ ਸਾਰੀ, ਤੇ ਘਰ ਹੀ ਵਸਾ ਲੈਣਾ ਸੀ ਇੱਕ ਇੰਨੇ ਕੁ ਕਮਰੇ ਦੇ ਵਿੱਚ।
ਉਹਦੇ ਜੇ ਮਰਜ਼ੀ ਧਰ ਲੈ ਜਾਂ ਮਰਜ਼ੀ ਲੈ ਉਹ ਕਰ ਲੈ ਨਾ, ਏਸੀ ਲੱਗਿਆ, ਆਪਾਂ ਕਿਹੜਾ ਪੱਖੇ ਤੇ ਲਾਉਣਾ।
ਤੇ ਇਹਨੇ ਇਹ ਤਾਂ ਸੁੱਤੀ ਪਈ ਪਈ ਨਹੀਂ, ਇੱਥੇ ਪਾਣੀ ਧਰ ਦਿਆ ਕਰਨਾ। ਆਪਾਂ ਵੇਟ ਕਰ ਰਹੇ ਹਾਂ ਬੱਚਿਆਂ ਦੀ। ਬੱਚਿਆਂ ਦੀ ਵੈਨ ਅੱਜ ਆਉਣੀ ਆ ਵੀਹ ਮਿੰਟ ਲੇਟ। ਜਦ ਤੱਕ ਲਈ ਫਿਰ ਫੋਨ ਵਗੈਰਾ ਦੇਖ ਲੈਂਦੇ ਆ, ਹਨਾ।
ਆਂਟੀਆਂ ਮੈਨੂੰ ਹੀ ਦੇਖੀ ਜਾ।
ਸਾਡੇ ਸਾਡੇ ਇੱਕ ਕਮਰਾ ਦੀ ਜਦੋਂ ਹੁਣ ਚੱਲਦਾ।
ਕੀ ਫਿਰ ਇੱਕ।
ਆ ਗਏ ਆਪਾਂ ਉੱਪਰ ਛੁੱਟੀ ਕਰਕੇ ਨੀਚੇ ਆਫਿਸ ਤੋਂ, ਤੇ ਟਾਈਮ ਸੱਤ ਵੱਜ ਗਏ ਨੇ। ਦਸ ਮਿੰਟ ਬੈਠ ਕੇ ਰੈਸਟ ਲੈਣੇ ਆ, then ਉਸ ਤੋਂ ਬਾਅਦ ਫੇਰ ਕਰਦੇ ਆ ਸਾਰੇ ਕੰਮ ਕਾਰ। ਦੋ ਦਿਨ ਹੋ ਗਏ ਮੈਂ ਵਾਸ਼ਿੰਗ ਮਸ਼ੀਨ ਨਹੀਂ ਲਗਾਈ ਹੈਗੀ ਤੇ ਅੱਜ ਲਗਾਉਣੀ ਪੈਣੀ ਹੈ। ਬੱਚਿਆਂ ਦੀ ਯੂਨੀਫਾਰਮਸ ਨੇ, ਕਿਉਂਕਿ ਅੱਜ ਬੱਚੇ ਸਕੂਲ ਗਏ ਸੀ। ਕੱਲ ਕੀ ਸੀਗਾ? ਸੰਡੇ ਸੀ ਕੱਲ। ਸੈਟਰਡੇ ਸੰਡੇ ਮੈਂ ਲਗਾਈ ਹੀ ਨਹੀਂ, ਛੁੱਟੀ 'ਚ ਕੱਢੇ ਆਪਾਂ ਦੋ ਦਿਨ। ਤੇ ਚਲੋ ਫਿਰ ਪਹਿਲਾਂ ਤਾਂ ਵਾਸ਼ਿੰਗ ਮਸ਼ੀਨ ਦਾ ਕੰਮ ਕਰੀਏ, then ਉਸ ਤੋਂ ਬਾਅਦ ਕੀ ਕਰਨਾ ਆ, ਬੂਟਿਆਂ ਨੂੰ ਪਾਣੀ ਵਗੈਰਾ ਦੇਖੀਏ। ਆਪਾਂ ਆ ਗਏ ਲਾਸਟ ਵਾਲੇ ਫਲੋਰ ਤੇ, ਤੇ ਅੱਜ ਆਪਾਂ ਟਰਾਈ ਕਰਦੇ ਆਂ ਆਹ ਵਾਲੇ ਕਟਰ ਦੇ ਨਾਲ ਭਿੰਡੀਆਂ ਕੱਟਾਂਗੇ, ਜਿਹੜਾ ਆਪਾਂ ਉਸ ਦਿਨ ਲਿਆ ਸੀ ਮਿਸਟਰ ਡੀਆਈਵਾਈ ਸਟੋਰ ਤੋਂ ਵੇਵ ਦੇ ਵਿੱਚੋਂ। ਇਹ ਆਪਾਂ ਨੀਅਰ ਅਬਾਊਟ ਦੋ ਸੌ ਦਸ ਰੁਪਏ ਦਾ ਲਿਆ ਸੀਗਾ। ਦੇਖਦੇ ਆ ਸਕਸੈਸਫੁਲ ਹੈ ਜਾਂ ਫਿਰ ਨਹੀਂ, ਪੈਸੇ ਵੇਸਟ ਹੀ ਗਏ। ਚਲੋ ਜੇ ਇੱਧਰ ਨਾ ਸਕਸੈਸਫੁਲ ਹੋਇਆ, ਫਿਰ ਕਿਸੇ ਕੰਮ ਲਈ ਤਾਂ ਇਹਨੂੰ ਸਕਸੈਸਫੁਲ ਕਰਾਂਗੇ। ਚੈੱਕ ਕਰਦੇ ਆ।
ਹਾਂ ਹਾਂ
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ।
ਟਮਾਟਰ ਉਹ ਬੜੀਆਂ ਪਾਉਣੀਆਂ ਇਹਨਾਂ ਨੂੰ।
ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਪਿੱਛੇ ਇੰਦਰਜੀਤ ਆਪਣਾ ਬੋਲਦੇ ਫਿਰੀ ਜਾਂਦੇ ਨੇ। ਸੋ ਆਪਾਂ ਹੋ ਗਏ ਆ ਬਸ ਰੈਡੀ, ਹਜੇ ਅੱਧੇ ਕੁ ਰੈਡੀ ਹੋਏ ਆ ਤੇ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਹੁਣ ਮੱਥਾ ਟੇਕੇ ਆਈਏ, ਕਿਉਂਕਿ ਅੱਜ ਹੈਗੀ ਆ ਸੰਗਰਾਂਦ। ਸੋ ਚਲੋ ਜੀ ਫਿਰ ਮਿਲਦੇ ਆ, ਅਸੀਂ ਮੱਥਾ ਟੇਕ ਆਈਏ ਤੇ ਫਿਰ ਆ ਕੇ ਕਰਦੇ ਆ ਬਾਕੀ ਗੱਲਾਂ ਬਾਤਾਂ। ਇੱਧਰ ਬਾਉਂਡਰੀ ਕਰਤੀ ਸਕੂਲ ਦੀ ਹਨਾ, ਵਧੀਆ। ਟਾਈਮ ਕਿੰਨੇ ਵਜੇ ਗਏ ਕੁੜੀਏ? ਸਵਾ ਬਾਰਾਂ ਦਾ ਹੋ ਗਿਆ। ਰੈਡੀ ਸ਼ੈਡੀ ਹੋ ਗਿਆ, ਆਪਾਂ ਨੀਚੇ ਆ ਗਏ ਸੀ।
ਅੱਛਾ,
ਅੱਧੀ ਕੁ ਨੀਂਦ ਜੀ ਕੱਢ ਲਈ ਮੈਂ। ਨੀਂਦ ਕਾਹਦੀ ਕੱਢੀ?
ਮੈਨੂੰ ਨੀਂਦ ਆਉਂਦੀ ਸੀ, ਠਾ ਤਾ।
ਉਹ ਦੇਖ ਜਿੱਦਣ ਏਸੀ ਚੱਲਦਾ ਹੁੰਦਾ ਆਰਾਮ ਨਾਲ ਸੌਂ ਜਾਂਦਾ। ਕਹੀਂ ਮੈਨੂੰ ਨੀਂਦ ਆਈ ਸੀ, ਤੁਸੀਂ ਠਾਲਤਾ ਇਹਨੂੰ, ਫਿਰ ਜਦੋਂ ਠਾਲਿਆ ਇਹਨੂੰ ਚੱਕਰ ਆ ਗਿਆ।
ਫਿਰ ਮੈਂ ਉੱਥੇ ਬਹਿ ਗਈ।
ਚੱਲ ਹੁਣ ਤੂੰ ਰਾਖੀ ਬੈਠ ਸਾਡੀ, ਅਸੀਂ ਤੈਨੂੰ ਸੌਂ ਕੇ ਦਿਖਾਉਂਦੇ ਹਾਂ।
ਠੀਕ ਆ, ਸੌਂ ਗਏ।
ਤੇ ਹੋਰ ਕੀ ਕਰਨਾ ਆਪਾਂ ਅੱਜ? ਕੋਈ ਕੰਮ ਕੁੰਮ ਜਿਹਾ ਕਰ ਲਓ ਯਾਰ।
ਉਹ ਭਾਬੀ ਨਹੀਂ ਕੰਮ।
ਚੱਲ ਸੌਂ ਜਾਓ, ਬਾਰਾਂ ਵੱਜ ਗਏ। ਤੇ ਟਾਈਮ ਤਕਰੀਬਨ ਹੋ ਗਿਆ ਪੌਣੇ ਛੇ ਦਾ ਤੇ ਬੱਚੇ ਆਪਣੀ ਸਟੱਡੀ ਕੰਪਲੀਟ ਕਰਕੇ, ਕਿਉਂਕਿ ਅੱਜ ਮਹਿਕ ਦਾ ਵੀ ਲਾਸਟ ਐਗਜ਼ਾਮ ਸੀ, ਫਿਰ ਮੈਂ ਜ਼ਿਆਦਾ ਦੇਰ ਉਹਨੂੰ ਤਾਂ ਨਹੀਂ ਪੜ੍ਹਨ ਲਈ ਕਿਹਾ ਹੈਗਾ ਕਿ ਚਲੋ ਅੱਜ ਫ੍ਰੀ ਜੀ ਹੋਈ ਉਹ ਇੱਕ ਹਫ਼ਤੇ ਬਾਅਦ, ਤੇ ਆਪਣੀ ਸਟੱਡੀ ਕੰਪਲੀਟ ਕਰਕੇ ਹੁਣ ਗਏ ਨੇ ਉਹ ਗੋਲ ਗੱਪੇ ਖਾਣ ਦੇ ਲਈ ਪਿੰਡ ਹੀ, ਤੇ ਪਤਾ ਨਹੀਂ ਕੋਈ ਲੈ ਕੇ ਗਿਆ ਜਾਂ ਇੱਥੇ ਹੀ ਫਿਰਦੇ ਨੇ ਹਜੇ। ਔਰ ਕਿਉਂਕਿ ਵੈਸੇ ਤਾਂ ਡੇਲੀ ਭਾਈ ਇੱਥੇ ਦੀ ਲੰਘਦਾ ਆ, ਉਹ ਇੰਨੀ ਤੇਜ਼ ਲੰਘ ਜਾਂਦਾ ਆ ਕਿ ਪਤਾ ਨਹੀਂ ਲੱਗਦਾ। ਬੱਚੇ ਅੰਦਰ ਪੜ੍ਹਦੇ ਸੀ ਆਪਣਾ, ਨਹੀਂ ਤੇ ਇੱਕ ਜਣੇ ਨੂੰ ਬਾਹਰ ਖੜਨਾ ਪੈਂਦਾ। ਤੇ ਜੋ ਬੰਦਾ ਅੱਜ ਜ਼ਿਆਦਾ ਮਨ ਸੀਗਾ ਫਿਰ ਉਹ ਜਿੱਦ ਕਰ ਰਿਹਾ ਸੀ, ਫਿਰ ਮੈਂ ਕਿਹਾ ਚੱਲ ਤੂੰ ਖਾ ਆ, ਤੇ ਮੈਂ ਕਹਿੰਦੀ ਮੈਂ ਵੀ ਜਾਣਾ, ਫਿਰ ਉਹ ਵੀ ਗਈ ਤੇ ਮੈਂ ਕਿੱਥੇ ਪਿੱਛੇ ਰਹਿ ਜੂ, ਫਿਰ ਮੈਂ ਵੀ ਇੱਕ ਪਲੇਟ ਮੰਗਾਏ ਲਈ। ਔਰ ਸੋ ਚਲੋ ਜੀ, ਹੁਣ ਜਦ ਤੱਕ ਆਪਾਂ ਆਪਣੀ ਪੈਕਿੰਗ ਸ਼ੈਕਿੰਗ ਕਰ ਲਈ ਉੱਪਰ ਜਾਣ ਲਈ, ਤੇ ਜਦ ਤੱਕ ਬੱਚੇ ਆ ਜਾਂਦੇ ਆ ਵਾਪਿਸ। ਤਾਂ ਉੱਪਰ ਆ ਕੇ ਮੈਂ ਫ੍ਰੀ ਹੋ ਗਈ ਸਾਢੇ ਕੁ ਸੱਤ ਵਜੇ, ਤੇ ਹੁਣ ਆਪਾਂ ਦੇਖਦੇ ਹਾਂ ਕੋਈ ਮੂਵੀ ਵਗੈਰਾ ਨੌ ਵਜੇ ਤੱਕ। ਤੇ ਬੱਚੇ ਸਕੂਲ ਦੀ ਤਿਆਰੀ ਕਰਦੇ ਨੇ ਆਪਣੀ, ਬੈਗ ਵਗੈਰਾ ਆਪਣੇ ਪੈਕ ਕਰਦੇ ਆ। ਤੇ ਮੇਰੀ ਬੱਚਿਆਂ ਦੀ ਇਹ ਹੈਬਿਟ ਬਣਾਈ ਹੋਈ ਹੈ ਕਿ ਉਹਨਾਂ ਨੇ ਬੈਗ ਆਪਣੇ ਆਪ ਪੈਕ ਕਰਨੇ ਆ ਅਕੋਰਡਿੰਗ ਟੂ ਟਾਈਮ ਟੇਬਲ, ਕਿਉਂਕਿ ਬੱਚੇ ਨੂੰ ਜਿੰਨੀ ਜਲਦੀ ਤੁਸੀਂ ਰਿਸਪੌਂਸਿਬਿਲਟੀ ਦੋਗੇ ਉਹ ਸਾਂਭੂਗਾ। ਜਦੋਂ ਤੁਸੀਂ ਦੋਗੇ ਤਾਂ ਉਹ ਸਾਂਭੂਗਾ। ਅਗਰ ਆਪਾਂ ਦਿੰਦੇ ਹੀ ਨਹੀਂ ਹੈਗੇ ਬੱਚੇ ਨੂੰ ਰਿਸਪੌਂਸਿਬਿਲਟੀ, ਮੂਹਰੇ ਹੋ ਕੇ ਆਪਣੇ ਆਪ ਆਪਣੇ ਆਪ ਕਰਨਾ, ਤੇ ਮਤਲਬ ਜਦੋਂ ਆਪਾਂ ਰਿਸਪੌਂਸਿਬਿਲਟੀ ਦਿੰਦੇ ਆ, ਪਹਿਲਾਂ ਦੇਖੋ ਬੱਚਾ ਸਹੀ ਤਰੀਕੇ ਨਾਲ ਕਰ ਰਿਹਾ ਉਹ ਕੰਮ ਨੂੰ, ਚੈੱਕ ਕਰੋ। ਪਹਿਲਾਂ ਪਹਿਲਾਂ ਮੈਂ ਚੈੱਕ ਕਰਦੀ ਸੀ ਅਕੋਰਡਿੰਗ ਟੂ ਟਾਈਮ ਟੇਬਲ ਸਾਰੀਆਂ ਬੁੱਕਸ ਹੈਗੀਆਂ ਨੇ। Then ਹੁਣ ਮੈਨੂੰ ਪਤਾ ਲੱਗ ਗਿਆ ਕਿ ਦੋਨੇ ਪਾ ਲੈਂਦੇ ਆ, ਤੇ ਹੁਣ ਮੇਰੀ ਛੱਡੀ ਹੋਈ ਹੈ ਇਹ ਜ਼ਿੰਮੇਵਾਰੀ ਉਹਨਾਂ ਤੇ। ਔਰ ਬੜੀ ਵਧੀਆ ਤਰੀਕੇ ਨਾਲ ਉਹਨਾਂ ਨੂੰ ਰੋਜ਼ ਟੈਨਸ਼ਨ ਹੁੰਦੀ ਹੈ ਕਿ ਅਸੀਂ ਆਪਦਾ ਬੈਗ ਆਪ ਪੈਕ ਕਰਨਾ।
ਮੰਮਾ ਜੀ, ਇਹ ਕੱਢ ਖਾਣਾ ਖਾ ਲਾ।
ਹਾਂਜੀ, ਖਾ ਲਾ।
ਜੋਬਨ ਨੇ ਜਿੱਦ ਕੀਤੀ ਕਿ ਆਲੂ ਬੁਖਾਰੇ ਖਾਣੇ ਆ ਤੇ ਹੁਣੇ ਇੰਦਰਜੀਤ ਨੇ ਲਿਆ ਕੇ ਦਿੱਤੇ ਆ ਇਹਨੂੰ। ਔਰ ਮਤਲਬ ਜਿੱਦਾਂ ਯੂਨੀਫਾਰਮ ਵਗੈਰਾ ਆਪਣੀਆਂ ਰੈਡੀ ਕਰਨੀਆਂ, ਉਹ ਵੀ ਸਾਰੀਆਂ ਇਹਨਾਂ ਨੇ ਆਪ ਕਰ ਲੈਣੀਆਂ ਨੇ ਤੇ ਮੈਂ ਤਾਂ ਸਿਰਫ ਮਾਰਨਿੰਗ ਰੈਡੀ ਕਰਨੇ ਹੁੰਦੇ ਆ, ਉਹ ਵੀ ਇਹਨਾਂ ਦਾ ਸਿਰ ਦਾ ਕੰਮ ਹੁੰਦਾ ਤਾਂ ਜ਼ਿਆਦਾ ਨਹੀਂ, ਫਿਰ ਇਹਨਾਂ ਨੇ ਨਹਾਉਣਾ ਆਪਣਾ ਤੇ ਆਪਣੀ ਯੂਨੀਫਾਰਮ ਕੱਢਣੀ ਆ, ਸਾਰਾ ਆਪਣੇ ਆਪ ਕਰਦੇ ਆ, ਹਨਾ ਜੋਬਨ? ਠੰਡੇ ਠੰਡੇ ਪਾਣੀ ਨਾਲ ਨਹਾਉਂਦਾ ਹੁਣ ਜੋਬਨ, ਹਨਾ? ਸਟੈਪ ਬਾय ਸਟੈਪ ਸਿਖਾਇਆ ਹੋਇਆ ਜੋਬਨ ਨੂੰ ਨਹਾਉਣਾ, ਹਨਾ? ਤਾਂ ਹੀ ਇੰਨਾ ਗੋਰਾ, ਹਨਾ? ਸੋ ਚਲੋ ਜੀ, ਦੇਖੀ ਆਪਾਂ ਮੂਵੀ ਤੇ ਨੌ ਵਜੇ ਇੰਦਰਜੀਤ ਆਉਣਗੇ, ਫੇਰ ਇਹ ਟਿਕਣਗੇ, ਓਨਾ ਟਾਈਮ ਇਹਨਾਂ ਨੇ ਵੀ ਨੀ ਟਿਕਣਾ। ਦੇਖੀ ਟੀਵੀ ਦੇਖੀ, ਚਲੋ ਆਜੋ। ਵੱਜ ਗਏ ਨੌ ਤੇ ਨੌ ਵਜੇ ਜੋਬਨ ਦਾ ਹੋ ਗਿਆ ਸੌਣ ਦਾ ਟਾਈਮ, ਹਨਾ?
ਆਂਦਾ।
ਚਲੋ ਸੌਵੋ ਫਿਰ। ਹੂੰ ਕਿੰਨੇ ਸ਼ਰਾਰਤਾਂ ਕਰਦਾ ਸਾਰਾ ਦਿਨ ਤੂੰ?
ਕਦੋਂ ਕੀਤੀ ਆ?
ਕਦੋਂ ਕੀਤੀ ਆ? ਤੇ ਇੰਦਰਜੀਤ ਹਜੇ ਆਏ ਨਹੀਂ ਹੈਗੇ, ਹੁਣ ਆਉਣਗੇ ਕਿਉਂਕਿ ਹੁਣ ਲਾਈਟ ਚਲੀ ਗਈ ਆ। ਅੱਜ ਜ਼ਿਆਦਾ ਟਾਈਮ ਤਾਂ ਲਾਤਾ ਕਿਉਂਕਿ ਬਹੁਤ ਦਿਨਾਂ ਬਾਅਦ ਖੇਡਣ ਗਏ ਨੇ ਔਰ ਹੁਣ ਲਾਈਟ ਚਲੀ ਗਈ ਹੈ, ਤਾਂ ਕਰਕੇ ਫਿਰ ਮੈਂ ਟੀਵੀ ਵੀ ਬੰਦ ਕਰਤਾ ਕਿ ਕੀ ਪਤਾ ਹੁੰਦਾ ਮੌਸਮ ਦਾ, ਹੁਣ ਕੁਝ ਵੀ ਨਹੀਂ ਪਤਾ ਲੱਗਦਾ ਬਿੰਦ ਦੇ ਵਿੱਚ ਕਿੱਦਾਂ ਦਾ ਹੋ ਜਾਂਦਾ ਤੇ ਮਿੰਟ ਦੇ ਵਿੱਚ ਕਿੱਦਾਂ ਦਾ ਹੋ ਜਾਂਦਾ, ਤਾਂ ਕਰਕੇ ਆਪਾਂ ਟੀਵੀ ਬੰਦ ਕਰਤਾ। ਇਹ ਕੀ ਹੋ ਰਿਹਾ? ਸੋ ਚਲੋ ਜੀ, ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਹਾਂ ਐਂਡਿੰਗ ਤੇ ਕੱਲ ਮਿਲਾਂਗੇ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ, ਨਵੇਂ ਦਿਨ ਦੀ ਸ਼ੁਰੂਆਤ ਦੇ ਵਿੱਚ, ਹੈ ਨਾ? ਤੇ ਹੁਣ ਤਾਂ ਬਸ ਪੰਦਰਾਂ ਕੁ ਦਿਨ ਥੋੜਾ ਇਦਾਂ ਹੀ ਰੂਟੀਨ ਚੱਲਦੀ ਰਹਿਣੀ ਹੈ ਆਪਣੀ। ਔਰ ਵੈਸੇ ਮੈਂ ਥੋੜਾ ਸ਼ਾਪਿੰਗ ਦੇ ਲਈ ਵੀ ਜਾਣਾ, ਘਰ ਦੇ ਲਈ ਆਪਾਂ ਥੋੜਾ ਸਮਾਨ ਖਰੀਦਣਾ ਆ, ਇੱਕ ਦਿਨ ਉਹਦੇ ਲਈ ਜਾਣਾ ਕਿਉਂਕਿ ਆਪਾਂ ਜਿਹੜਾ ਬਾਹਰ ਇੱਕ ਮੰਦਿਰ ਬਣਵਾ ਰਹੇ ਆ, ਸ਼ੀਸ਼ਿਆਂ ਵਾਲਾ ਸਾਰਾ ਹੀ ਲਗਾ ਰਹੇ ਆ, ਸ਼ੀਸ਼ੇ ਦਾ ਕੰਮ ਕਰਵਾ ਰਹੇ ਆ। ਉਹਦਾ ਇੱਕ ਵਾਰ ਸ਼ੀਸ਼ਾ ਜਿਸ ਦਿਨ ਆਇਆ ਹੀ ਆ, ਪਹਿਲੇ ਦਿਨ ਹੀ ਗਲਤ ਆ ਗਿਆ ਇੱਕ ਸ਼ੀਸ਼ਾ ਉਸਦਾ, ਔਰ ਉਹ ਇੱਕ ਸ਼ੀਸ਼ੇ ਨੇ ਹੀ ਇੰਨਾ ਕਮਲ ਪਾਇਆ ਪਿਆ ਨਾ ਸਾਨੂੰ। ਅੱਜ ਦੁਬਾਰਾ ਫੇਰ ਸ਼ੀਸ਼ਾ ਆਇਆ, ਉਹ ਫੇਰ ਤੋਂ ਗਲਤ ਆ ਗਿਆ। ਮਤਲਬ ਕੰਪਨੀ ਨੇ ਤਿੰਨ ਤੋਂ ਚਾਰ ਵਾਰ ਸ਼ੀਸ਼ਾ ਬਣਾਤਾ। ਚਲੋ ਨੁਕਸਾਨ ਤਾਂ ਉਹਨਾਂ ਦਾ ਵੀ ਹੈ, ਹੁਣ ਇਸ ਦੇ ਵਿੱਚ ਹੋ ਰਿਹਾ, ਤਿੰਨ ਤੋਂ ਚਾਰ ਵਾਰ ਸ਼ੀਸ਼ਾ ਬਣਾਤਾ ਪਰ ਉਹ ਗਲਤ ਹੀ ਬਣਾਈ ਜਾਂਦੇ ਨੇ। ਔਰ ਮੈਨੂੰ ਇੰਨੀ ਜਲਦੀ ਹੋਈ ਪਈ ਆ ਕਿ ਜਲਦੀ ਉਹ ਹੋ ਜਾਵੇ, ਉਸ ਤੋਂ ਬਾਅਦ ਘਰ ਦੀ ਸਾਰੇ ਦੀ ਸਫਾਈ ਕਰਕੇ then ਫੇਰ ਆ ਜਾਣੀ ਆ ਜੂਨ, ਤੇ ਜੂਨ ਦੇ ਵਿੱਚ ਫਿਰ ਜੂਨ ਚ ਕੀ ਕਰਨਾ, ਛੁੱਟੀਆਂ 'ਚ, ਹੌਲੀਡੇਜ਼ 'ਚ
ਸਰਕਾਰੀ ਜਾਵਾ ਜਾਣਾ।
ਘਰੇ ਸ਼ਰਾਰਤਾਂ ਕਰਨੀਆਂ ਨੇ। ਸੋ ਚਲੋ ਜੀ, ਇਹ ਤਾਂ ਬਾਕੀ ਸਾਰੀ ਪਲੈਨਿੰਗ ਬਹੁਤ ਦੂਰ ਪਈ ਆ ਤੇ ਬਲੌਗਸ ਦੇ ਵਿੱਚ ਨਾਲ ਦੀ ਨਾਲ ਤੁਹਾਨੂੰ ਸਾਰੇ ਦੱਸਦੇ ਜਾਵਾਂਗੇ ਜਿੱਦਾਂ ਦੇ ਵੀ ਜੋ ਵੀ ਪਲੈਨਿੰਗ ਹੋਏਗੀ। ਸੋ ਅੱਜ ਦੇ ਬਲੌਗ ਦੀ ਆਪਾਂ ਇੱਥੇ ਕਰਦੇ ਐਂਡਿੰਗ ਤੇ ਮਿਲਦੇ ਆ ਫਿਰ ਕੱਲ ਦੇ ਬਲੌਗ ਦੇ ਵਿੱਚ। ਸੋ ਵੀਡੀਓ ਨੂੰ ਦੇਖਣ ਦੇ ਲਈ ਸਾਰਿਆਂ ਦਾ ਬਹੁਤ ਬਹੁਤ thank you. Good night, say good night.
Good night.
The next day.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ।
ਘਟ ਗਿਆ ਯਾਰ, ਦਸ ਤਿਰਾਸੀ ਕਿਲੋ।
ਸੋ ਅੱਜ ਸ਼ੁਰੂਆਤ ਕਰਨ ਲੱਗਿਆ ਦਿਨ ਦੀ ਵਜਨ ਜੋਕੜ ਤੋਂ।
ਚਲ
ਮੇਰਾ ਤਾਂ ਮੈਂ ਦੇਖ ਲਿਆ, ਲੈ ਤੇਰਾ ਵਜਨ ਘਟ ਗਿਆ ਨਾ।
ਸਾਨੂੰ ਕੀ ਪਤਾ।
ਨਹੀਂ ਯਾਰ, ਗਲਤ ਦੱਸਦਾ।
ਗਲਤ ਨਹੀਂ, ਸਹੀ ਆ। ਸਤੱਤਰ ਕਿਲੋ
ਤੇ ਵਜਨ ਚੁੱਕਿਆ ਸਤੱਤਰ ਨਹੀਂ ਹੈਗਾ, ਸਾਢੇ ਛਿਹੱਤਰ ਆ। ਉਹੀ ਪੁਆਇੰਟ ਜੇ ਵਧਾਈ ਜਾਂਦਾ। ਤੇਰਾ ਤਿਰਾਸੀ ਘਟ ਗਿਆ ਮੇਰਾ ਸਾਢੇ ਅਠੱਤਰ ਤੋਂ ਢਾਈ ਕਿਲੋ ਵਜਨ ਘਟ ਗਿਆ।
ਘਟ ਗਿਆ। ਹਾਂ,
ਪਤਾ ਨਹੀਂ ਢਾਈ ਕਿਲੋ, ਪਤਾ ਨਹੀਂ ਡੇਢ ਕਿਲੋ, ਕਿੰਨਾ ਹੋਊ ਦੋ
ਪੂਰਾ ਤਰਾਸੀ ਕਿਲੋ।
ਪਹਿਲਾਂ ਕਿੰਨਾ ਸੀਗਾ ਤੁਹਾਡਾ?
ਹਾਂ, ਉਨਾਨਵੇਂ ਕਿਲੋ weight ਸੀ।
ਉਨਾਸੀ ਸੀਗਾ ਹਨਾ? ਫਿਰ ਤੁਹਾਡਾ ਉਹ ਕਰਨਾ ਘਟ ਗਿਆ, ਬੈਡਮਿੰਟਨ ਖੇਡਦੇ ਹੋ ਨਾ ਤੁਸੀਂ, ਤਾਂ ਹੀ ਫਿਰ ਤੁਹਾਡੀ ਸ਼ਰਟ ਖੁੱਲੀ ਆ। ਤੁਸੀਂ ਕਹਿੰਦੇ ਸੀ, ਪਰ ਮੈਨੂੰ ਤਾਂ ਲੱਗਦੀ ਨਹੀਂ।
ਦੇ ਲਾ ਸਤੱਤਰ।
ਸਾਢੇ ਛਿਹੱਤਰ ਆ।
ਓਏ ਅੱਠ ਪੁਆਇੰਟ, ਉਹ ਵੀ ਪੁਆਇੰਟ ਕਹਿਣਾ।
ਓਏ ਪਹਿਲਾਂ ਪੰਜ ਸੀਗਾ ਉੱਤੇ।
ਬੈਠ ਓਏ, ਬੈਠ ਓਏ।
ਲੈ ਇਹ ਤਾਂ ਜ਼ਰੂਰ ਬੈਠ ਜੂ।
ਵੇਟ ਹੀ ਦੱਸਦਾ ਉਹ ਕਹਿੰਦਾ ਘੱਟ ਘੱਟ ਗਈ, ਕਹਿੰਦਾ ਵੇਟ ਨਹੀਂ ਦੱਸਦਾ।
ਇਹ ਖੜਾ ਤਾਂ ਕਿੱਧਰ ਨੂੰ ਆ? ਚੱਲ ਓਏ ਖਿਸਕ ਲੈ ਫੜਾ ਆ। ਬਕਾਊ ਆ ਬਈ, ਜੇ ਕਿਸੇ ਨੇ ਲੈ ਕੇ ਜਾਣੀ ਆ ਤਾਂ ਲੈ ਜਾਓ, ਨਹੀਂ ਮੱਕੀ 'ਚ ਛੱਡ ਦੇਣੀ ਆ।
ਕਿਉਂ ਕੱਢਣੀ ਮੱਕੀ ਤੋਂ?
ਕਿਉਂ
ਪੈਸੇ ਲਾਏ ਆ ਤੇ ਹਨਾ ਵੀ ਮੈਕਸ ਆ ਜਾ।
ਆ ਫੜਾਇਓ ਮੈਨੂੰ, ਵਜਨ ਚੁੱਕਣ ਨਾਲ ਚੱਕ ਕੇ ਫੜਾਇਓ, ਸਾਂਭਾ ਮੈਂ। ਲਓ ਵੀ ਅੱਜ ਮੈਕਸ ਦੀ ਹੋਣ ਲੱਗੀ ਆ ਨਹਾਈ ਤੇ। ਉਹ ਮੁੰਡੇ ਦੰਦ ਬੜੇ ਬੁਰੇ ਮਾਰਦਾ ਇਹ, ਇਹਨੂੰ ਤੂੰ ਫਰੋਜ਼ਨ ਸੈਂਡੀ ਨਾ ਸਮਝ।
ਠੀਕ ਹੈ, ਲਾ ਦੇ ਬਸ।
ਪੜਦਾ ਹੈ,
ਸਾਨੂੰ ਤਾਂ ਇਹਦੇ ਟੀਕੇ ਵੀ ਨਹੀਂ ਪਤਾ ਕਿਹੜੇ ਲੱਗਣੇ ਨੇ।
ਓਏ,
ਪੜਦਾ ਹੈ, ਦੇਖ ਕੇ
ਮਾਰਿਆ ਤੇਰੀ ਨਾਲ ਹੀ ਥੱਪੜ,
ਮਾੜੇ ਸਿੱਟੇ ਪਾਈਆਂ ਇਹ ਤੇ ਪਾਣੀ ਦੇ, ਦੇਖੀ ਕੀ ਕਰੂ।
ਕੱਪ ਹੈਗਾ ਵੇ।
ਨਾਲ ਹੀ ਥੱਪੜ ਖਾਂਦੀ ਯਾਰ ਤੇ।
ਤੂੰ ਵੀ ਹੋ ਜਾ ਕੰਮ ਤੇ।
ਵੀ ਬਚਾ ਲਓ, ਬਚਾ ਲਓ।
ਭਾਜੀ ਭਾਜੀ ਧੱਕਾ ਡਰਦਾ, ਡਰ ਲੱਗਦਾ ਵੀਰੇ ਮੈਂ ਤਾਂ ਆਪ ਪਾਗਲ ਆਈ।
ਪਾ ਪਾਣੀ ਪਾ ਕਰਨਾ, ਪਿਆਰ ਨਾਲ ਪਾ। ਇਹ ਕੀ ਆਪਾਂ ਭੱਜ ਲੈਣਾ ਸਿੱਧਾ ਹੋਇਆ।
ਇਹਦੇ ਪੰਜੇ ਵੀ ਬਹੁਤ ਬੁਰੇ ਨੇ।
ਤੂੰ ਦਾ ਭੱਜ ਲੇਗਾ ਇੱਧਰ ਨੂੰ, ਮੈਂ ਰਹਿ ਜਾਣਾ।
ਇਹਨੇ ਵੀ ਇੱਧਰ ਨੂੰ ਆਉਣਾ।
ਓਏ
ਨਹੀਂ, ਕਈ ਵਾਰ ਪਤਾ ਨਹੀਂ ਹੁੰਦਾ।
ਆ ਵੇਖ ਲੈ, ਫੋਨ ਕੱਢਤਾ ਦੇ
ਕਿੱਥੇ ਮਾਰਿਆ?
ਆ ਦੇ।
ਦੇਖੀ ਪੰਜੇ ਵਸਾਈ ਬੈਠਾ ਉੱਥੇ। ਤਾਂ ਬੜਾ ਔਖਾ ਵੀ ਨਵਾਉਣਾ।
ਔਖਾ ਭਰਾਵਾ ਇਹਦਾ।
ਚੱਲ ਉਧਰ ਉੱਥੇ ਹੋ, ਉੱਥੇ ਹੋ।
ਫੜਦਾ ਮੈਨੂੰ ਡਰ ਲੱਗਦਾ ਤੇਰੇ ਤੇ ਨਾ ਹੋ ਜੇ, ਟੈਗ ਨਾ ਕਰਦੇ।
ਮੈਨੂੰ ਆਪ ਲੱਗਦਾ ਹੁਣ।
ਡਰਦੇ
ਉਹ ਪੰਗਾ ਹੀ ਲੈ ਲਿਆ ਭਾਜੀ।
ਤੂੰ ਚੌੜ ਕਿੰਨਾ ਟਾਈਮ ਲਾ।
ਉਹ ਦੇਖ ਵਿਚਾਰਾ ਤੁਰਨ ਵੀ ਔਖਾ ਜਿਹਾ ਲੱਗ ਗਿਆ ਤਾਂ। ਹੁਣ ਨਾ ਸੁਖਦੀਪ ਤੂੰ ਆਦੇ ਕੋਲ ਨੂੰ ਆ ਜੀ, ਉਹਨੇ ਪੰਜਾ ਹੀ ਮਾਰਨਾ ਤੇਰੇ।
ਉਹਦੇ ਉਹਦਾ ਮਹਾ ਚੜਾਇਆ ਬਾਈ ਨੂੰ, ਉਹਦਾ ਐ ਲਾ ਕੇ ਬਹਿ ਗਈ ਆ ਦੁਕਾਨ ਵਿੱਚ।
ਸਾਬਣ ਹੱਥ ਧੋ ਲਾ ਹੁਣ।
ਕਿਹੋ ਜਿਹਾ ਲੱਗਦਾ ਦੇਖੀ।
ਆ ਵੈਪਰ ਫੇਰ ਦੇ ਨਾਲ ਅੰਦਰ।
ਉੱਥੇ ਘੁੰਮੀ ਜਾਂਦਾ। ਵੇ ਮੈਂ।
ਆ ਤਾਂ ਚੰਗੀ ਉਹ ਨਹਾਈ ਧਵਾਈ ਕਰਤੀ ਇਹਦੀ।
ਹੂੰ,
ਰੋਟੀ ਦੇ ਮੜਾ
ਉਹ ਤਾਂ ਤੂੰ ਦੇਖਣਾ।
ਆਫਿਸ ਦੀ ਛੁੱਟੀ ਕਰਨ ਤੋਂ ਬਾਅਦ ਤੇ ਆਪਾਂ ਆ ਗਏ ਉੱਪਰ। ਉੱਪਰ ਆ ਕੇ ਫਿਰ ਆਪਣਾ ਡੇਲੀ ਦਾ ਉਹੀ ਕੰਮ, ਸਬਜ਼ੀਆਂ ਤੋੜਨਾ। ਅੱਜ ਇੰਦਰਜੀਤ ਮਾਰਨਿੰਗ ਪਾਣੀ ਪਾ ਗਏ ਸੀ ਸਾਰੇ ਬੂਟਿਆਂ ਨੂੰ, ਤੇ ਹੁਣ ਕੁਝ ਕੁ ਸੁੱਕੇ ਨੇ, ਉਹਨਾਂ ਨੂੰ ਮੈਂ ਹੁਣ ਪਾ ਦਿੰਨੀ ਆ। ਮੈਂ ਵੈਸੇ ਈਵਨਿੰਗ ਪਾਉਂਦੀ ਹੁੰਦੀ ਸੀ, ਅੱਜ ਮਾਰਨਿੰਗ ਉਹਨਾਂ ਨੂੰ ਘੰਟਾ ਡੇਢ ਘੰਟਾ ਲੱਗ ਗਿਆ। ਤੇ ਫਿਰ ਉਹ ਕਹਿੰਦੇ ਕਿ ਤੂੰ ਮਾਰਨਿੰਗ ਮੇਰੇ ਨਾਲ ਪਵਾਇਆ ਕਰ ਪਾਣੀ। ਮੈਂ ਕਿਹਾ ਵੀ ਮੈਂ ਮਾਰਨਿੰਗ ਨਹੀਂ ਪਵਾ ਸਕਦੀ, ਇਸ ਲਈ ਮੈਂ ਈਵਨਿੰਗ ਕੱਲੀਓ ਪਾ ਲਿਆ ਕਰੂੰਗੀ। ਸੋ ਹੁਣ ਆਪਾਂ ਪਾਈਏ ਇਹਨਾਂ ਨੂੰ ਬੂਟਿਆਂ ਨੂੰ ਪਾਣੀ।
ਤੇ ਨਾਲ ਹੀ ਤੋੜ ਲਈਏ ਸਬਜ਼ੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ। ਜੋ ਬਣਾ ਕੀ ਹੁੰਦਾ, ਕੱਕੜੀ ਤਾਂ ਸਾਰੀ ਇਹੀ ਖਾ ਗਿਆ ਹੋਊਗਾ। ਅੱਜ ਸਾਡੇ ਬਗੀਚੇ ਦੇ ਵਿੱਚ ਹੋਈ ਸੀ ਇੱਕ ਕੱਕੜੀ, ਜਿਹੜੀ ਕਿ ਸਾਰੀ ਜੋਬਨ ਖਾ ਗਿਆ ਹਨਾ। ਟੇਸਟੀ ਸੀ। ਹੋਰ ਲੱਗੀਆਂ ਹੋਈਆਂ ਨੇ ਉਹਨੂੰ, ਹੁਣ ਹੋ ਜਾਣੀਆਂ ਥੋੜੇ ਦਿਨ ਵੱਡੀਆਂ।
ਮੈਂ ਖਾਊਂਗਾ।
ਨੂਨ ਲਾ ਲਾ ਖਾ ਲਈ ਫਿਰ ਉਹ, ਠੀਕ ਹੈ।
ਮੈਂ ਕਿਸੇ ਨੂੰ ਨਹੀਂ ਦਊਂਗਾ।
ਤੂੰ ਕੀ ਕਰਦੀ ਆ? ਪਲੇਅਰ ਲਈ, ਪਲੇਅਰ ਲਈ, ਪਲੇਅਰ ਬਾਂਹ ਨੂੰ ਪਤਾ ਨਹੀਂ ਕੀ ਕਰਾਇਆ ਆਉਂਦਾ ਹੁੰਦਾ। ਜੋਬਨ ਓਏ, ਗੁੱਡ ਨਾਈਟ। ਅੱਜ ਜੋਬਨ ਕੱਲਾ ਪੈਣ ਲੱਗਿਆ। ਪੂਰਾ ਤਾਂ ਸਿੱਧਾ ਲੈ ਲਾ ਬਾਪੂ।
ਕੁਛ ਨਹੀਂ ਹੁੰਦਾ।
ਹੈ?
ਕੁਛ ਨਹੀਂ ਹੁੰਦਾ।
ਚੱਲ ਕੁਛ ਨਹੀਂ ਤਾਂ ਹੁੰਦਾ ਨਹੀਂ, ਪਰ ਸੋਹਣਾ ਨਹੀਂ ਲੱਗਦਾ ਹੁੰਦਾ। ਓ ਜੋਬਨ, ਸੋਹਣਾ ਨਹੀਂ ਲੱਗਦਾ ਹੁੰਦਾ ਯਾਰ।
ਖਾਣਾ ਲੱਗਦਾ।
ਫਿਰ ਰਾਤ ਨੂੰ ਹੁਣ ਗਿਰੀ ਚੱਲੀ ਤੇ ਉੱਪਰ ਹੋਈ ਚੱਲੀ। ਚੰਗਾ ਚੰਗਾ, ਹਾਂ ਓਕੇ। ਟਾਈਮ ਪੌਣੇ ਸੱਤ ਹੋ ਗਏ। ਇੱਧਰ ਕੀ ਹੋ ਰਿਹਾ? ਮੈਂ ਤੂੰ ਆਇਲ ਲਗਾਇਆ ਇੱਥੇ ਨਾਰੀਅਲ ਦਾ? ਲਗਾਓ ਫਿਰ।
ਤੂੰ ਮੈਨੂੰ ਕਿਹਾ ਲਾਇਆ ਹੈ।
ਸੋ ਚਲੋ ਜੀ, ਟਾਈਮ ਹੋ ਗਿਆ ਪੌਣੇ ਦਸ ਦਾ ਤੇ ਹਜੇ ਪਤਾ ਨਹੀਂ ਇਹਨਾਂ ਨੇ ਕਿੰਨੇ ਵਜੇ ਸੌਣਾ। ਕੱਲ ਨੌ ਵਜੇ ਵਧੀਆ ਟਾਈਮ ਨਾਲ ਸੌਂ ਗਏ ਸੀਗੇ। ਆ ਤੁਸੀਂ ਲੇਟ ਕਰਾਇਆ ਇੰਦਰ ਜੀ, ਤੁਸੀਂ ਆ ਕੇ ਰੋਟੀ ਖਾਧੀ ਆ। ਸੋ ਚਲੋ ਜੀ, ਅੱਜ ਦੇ ਬਲੌਗ ਦੀ ਇੱਥੇ ਕਰਦੇ ਐਂਡਿੰਗ, ਕਿਉਂਕਿ ਫੇਰ ਸਵੇਰੇ ਰੋਂਦੇ ਕਰਲਾਉਂਦੇ ਜੋਬਨ ਨੇ ਉੱਠਣਾ ਆ ਤੇ ਫਿਰ ਨਹਾਉਣਾ ਆ, ਤੇ ਉਹਦੇ ਲਈ ਫਿਰ ਅੱਧਾ ਘੰਟਾ ਪੌਣਾ ਘੰਟਾ ਸਾਨੂੰ ਲੱਗ ਜਾਂਦਾ ਆ। ਸੋ ਮਿਲਦੇ ਆ ਫਿਰ ਕੱਲ ਦੇ ਬਲੌਗ ਦੇ ਵਿੱਚ। Thanks for watching and good night.